ਦਾ ਆਜਾ ਖਾਲਸਾ ਸਾਜਣਾ ਦੇ ਵਿੱਚ ਸਮਨਾ ਮਨਾ ਰਹੇ ਆ ਉਹ ਜਿਹੜੀ ਗੱਲ ਹੈ ਕਿਉਂਕਿ ਇਹਦੇ ਚ ਸਿੱਖੀ ਦੀ ਗੱਲ ਆਉਂਦੀ ਆ ਕਿ ਖਾਲਸਾ ਬਣਿਆ ਬੇਇਨਸਾਫੀ ਦੇ ਖਿਲਾਫ ਲੜਨ ਲਈ ਜੇਤੇ ਵੀ ਬਿਆਂ ਬੇਇਨਸਾਫੀ ਹੋਵੇ ਜੇਤੇ ਵੀ ਜ਼ੁਲਮ ਹੋਵੇ ਉਤੇ ਖਾਲਸਾ ਡਟ ਕੇ ਉਸ ਜ਼ੁਲਮ ਦੇ ਖਿਲਾਫ ਉਸ ਬੇਇਨਸਾਫੀ ਦੇ ਖਿਲਾਫ ਲੜਦੇ ਨੇ ਤੇ ਆਪਚੌਨੇ ਕੀ ਸਰਬਦਾ ਭਲਾ ਹੋਵੇ ਹਰੇ ਕੌਮ ਵਾਸਤੇ ਹਰੇਕ ਇਨਸਾਨ ਨੂੰ ਬ੍ਰਹਮ ਦਾ ਹੱਕ ਮਿਲੇ ਨਾਲ ਦੇ ਨਾਲ ਜੇ ਸਿੱਖਾਂ ਨਾ ਬੇਇਨਸਾਫੀ ਹੁੰਦੀ ਹੈ ਉਥੇ ਵੀ ਸਾਨੂੰ ਡਟ ਕੇ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ ਆਵਾਜ਼ ਉਠਾਉਣੀ ਚਾਹੀਦੀ ਹੈ ਸੋ ਇਸ ਦੇ ਨਾਲ ਨਾਲ ਜਿਵੇਂ ਭਾਈ ਸਾਹਿਬ ਨੇ ਕਿਹਾ ਇਸ ਸਾਲ ਸਿੱਖ ਨਸਲ ਅਸ਼ੀਦਾ 40ਵਾਂ ਮਰੀ ਗੰਡ ਤੇ 40ਵੇਂ ਮਰੀ ਗੰਡ ਦੇ ਵੇਲੇ ਸਾਡੀ ਆਸ ਹੈ ਮੇਰੀ ਟੀਮ ਵੱਲੋਂ ਕਿ ਜੋ ਸਿੱਖਾਂ ਨਾਲ ਨਸੁਖੀ ਹੋਇਆ ਉਹਨੂੰ ਫੈਡਰਲ ਥੀਏ ਤੋਂ ਮਾਤਾ ਦਵਾ ਦਿੱਤੀ ਜਾਵੇ ਇਹ ਬਹੁਤ ਜ਼ਰੂਰੀ ਉਪਰਾਲਾ ਆ ਕਿ ਸਿੱਖ ਜੈਨਸਾ ਨੂੰ ਰੈਕਗਨਾਈਜ਼ ਕਰਨਾ ਸਿੱਖ ਜੈਨਸਾ ਨੂੰ ਰੈਕਗਨਾਈਜ਼ ਕਰਨਾ ਬਹੁਤ ਖੁਸ਼ ਹੁੰਦਾ ਪਹਿਲਾਂ ਤਾਂ ਆਪਾਂ ਰੈਕਗਨਾਈਜ਼ ਕਰਦੇ ਆ ਕਿ ਸਿੱਖਾਂ ਨਾਲ ਇਹ ਬੇਇੱਜ਼ਤੀ ਹੋਈ ਹੈ ਦੂਜੀ ਗੱਲ ਆਪਾਂ ਸਿੱਧੇ ਹਮਲਾ ਕਰਦੇ ਉਸ ਜ਼ੁਲਮੀ ਹਕੂਮਤ ਜਿਨਣੇ ਨਸਤੋਸ਼ ਕੀਤਾ ਉਹਤੇ ਸਿੱਧਾ ਪਹਮਾ ਕਰਦੇ ਕਿ ਇਹ ਗੱਲ ਸੀ ਇੰਨੇ ਹੋਣਾ ਚਾਹੀਦਾ ਸੀਗਾ ਨਾਲੇ ਆਪਾਂ ਨੈਸ਼ਨਲ ਇੰਟਰਨੈਸ਼ਨਲ ਲੈਵਲ ਤੱਕ ਵੀ ਇਹਦੇ ਉੱਤੇ ਆਪਾਂ ਨਾਸ਼ਰ ਪੋਣਿਆ ਕਿ ਹਾਲੇ ਕੋਈ ਕੀ ਹੋਇਆ ਕਿ ਸਿੱਖ ਨਾਲ ਜਨਤੀ ਕੌਮ ਨਾਲੇ ਹੋਇਆ ਸੋ ਬੀਤੀ ਆ ਇਸ ਉਪਰਾਲੇ ਵਾਸਤੇ ਆਪਾਂ ਸ਼ੁਰੂ ਕਰ ਰਹੇ ਆ ਇੱਕ ਪਟੀਸ਼ਨ ਕੋਪਟੇਸ਼ਨ ਦੇ ਬੇਨਤੀ ਆ ਕਿ ਤੁਸੀਂ ਦਸਕਰ ਕਰੋ ਆਪਾ ਹਜ਼ਾਰਾਂ ਦੀ ਕੀਤੀ ਚੋਕਟੇਸ਼ਨ ਨੂੰ ਦਸਕਰ ਕਰਕੇ ਆਪਾ ਲੋਕ ਸਭਾ ਵਿੱਚ ਪੇਸ਼ ਕਰਨਾ ਚਾਹੁੰਦੇ ਆ ਨਹੀਂ ਲੋਕਾਂ ਦੀ ਮੰਗ ਆ ਕਿ ਕੈਨੇਡਾ ਇਹ ਸਿੱਖ ਨਸਲ ਨੂੰ ਰੈਕਗਨਾਈਜ਼ ਕਰੇ ਤੇ ਫਿਰ ਆਪਾ ਨਵੰਬਰ ਤੱਕ ਸਾਡੀ ਇਹ ਪਲਾਨ ਆ ਕਿ ਨਵੰਬਰ ਜੋ 40ਵਾਂ ਵਰੀਗਨ ਪੂਸ ਉਸ ਇਹਨੇ ਤੱਕ ਆਪਾ ਰੈਕਗਨਾਈਜ਼ ਕਰਵਾਵਾਂਗੇ ਲੋਕ ਸਭਾ ਦੇ ਵਿੱਚ ਕੈਨੇਡਾ ਦੇ ਵਿੱਚ ਇਹ ਜਰੂਰੀ ਹੋ ਪਰ ਹਯਾਤ ਮੈਂ ਕੱਲਾ ਨਹੀਂ ਕਰ ਸਕਦਾ ਤੁਹਾਡੇ ਸਾਰੇ ਦੀ ਸਾਥ ਦੇ ਨਾਲ ਹੀ ਹੋਊਗਾ ਸੋ ਵੀ ਤੁਸੀਂ ਉਹ ਮਮਾ ਕੀ ਪਟੀਸ਼ਨ ਸਾਈਨ ਕਰੋ ਅੱਜ ਵੀ ਲੋਕ ਆਉਣਗੇ ਜਿਹੜੇ ਪਟੀਸ਼ਨ ਵਰਦਲੇ ਨੇ ਸੰਗ ਦੇ ਵਿੱਚ ਤੁਸੀਂ ਉਹਦੀ ਜਰੂਰਤ ਦੱਸ ਸਕਦੇ ਹੋ ਤੁਸੀਂ ਆਨਲਾਈਨ ਵੀ ਦੱਸ ਸਕਦੇ ਹੋ ndpi.ca/sikhgenocide ਉਹਦੇ ਉੱਤੇ ਜਰੂਰਤ ਦੱਸ ਸਕੋ ਰਸ਼ੀਪਾ ਆ ਕਿ ਆਪਾਂ ਅੰਦੂ ਰਾਕਰਾਈ ਕਰਵਾਉਣਾ ਆ ਬਹੁਤ ਧੰਨਵਾਦ ਇਸ ਸਟੇਜ ਤੋਂ ਮੈਨੂੰ ਮਾਣ ਆ ਕਿ ਆਪਾਂ ਜੋ ਸ਼ਹੀਦ ਹਰਜੀਤ ਸਿੰਘ ਜੀ ਜ ਪਰ ਉਹਦੇ ਆਪਣੀ ਇਦੀ ਰੈਗਨਾਈਜ਼ ਕਰਨਾ ਕਿ ਉਹਨਾਂ ਨੇ ਕਿੰਨੀ ਕੁਰਬਾਨੀ ਕੀਤੀ ਆ ਉਹ ਸੋਚਦੇ ਜੋ ਸਿਖਰਮ ਸਿੰਘ ਅੰਬੇਦਕਰ ਸਾਹਿਬ ਦੀ ਆਪ ਇੱਥੇ ਵੀ ਇਹ ਪ੍ਰੋਗਰਾਮ ਨੂੰ ਪੂਰਾ ਕਰੀਏ ਜ਼ਰੂਰੀ ਆ ਇਹ ਵੀ ਇੱਕ ਜ਼ਰੂਰੀ ਉਪਰਾਹ ਹੈ ਜਿਹਦੇ ਨਾਲ ਆਪ ਇਤਿਹਾਸ ਦੀ ਆਵਾਜ਼ ਬੁਲੰਦ ਕਰ ਸਕਦੇ ਆ ਇੱਕ ਵਾਰੀ ਫੇਰ ਧੰਨਵਾਦ ਕਮੇਟੀ ਦਾ ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਤੁਹਾਨੂੰ ਰੂਬਰੂ ਮਿਲ ਲਈ ਸਟੇਜ ਤੋਂ ਥੋੜੀਆ ਸਮਾਂ ਮੈਨੂੰ ਦਿੱਤਾ ਆ ਧੰਨਵਾਦ ਤੇ ਇੱਕ ਵਾਰੀ ਫੇਰ ਥੋੜੀ ਸਾਰਿਆਂ ਦਾ ਧੰਨਵਾਦੀ ਜਿਨ੍ਹਾਂ ਨੇ ਨਹੀਂ ਧਿਆਨ ਨਾਲ ਮੇਰੀ ਗੱਲ ਸੁਣੀ ਮਿਹਰਬਾਨੀ ਇੱਕ ਵਾਰੀ ਫੇਰ ਕੋਦੀ ਦੀ ਸਾਂਝ ਬਾਉ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ